ਸੁਹਾਣਾ ਮੁਹਾਲੀ ਵਿਖੇ ਬਿਲਡਿੰਗ ਟੈਂ ਦੇ ਹਾਸੇ ਤੋਂ ਬਾਅਦ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਨੇ ਅਨ ਅਪਰੂਵਡ ਤੇ ਖਸਤਾ ਹਾਲਤ ਬਿਲਡਿੰਗਾਂ ਦੇ ਉੱਤੇ ਕੱਸਿਆ ਸ਼ਿਕੰਜਾ ਮਾਲਕਾਂ ਦੇ ਉੱਤੇ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਨਗਰ ਨਿਗਮ ਮੁਹਾਲੀ ਦੇਖੋ ਇਹ ਦੋ ਤਿੰਨ ਗੱਲਾਂ ਹੈਗੀਆਂ ਨੇ ਜਿਹੜੀਆਂ ਮੇਨਲੀ ਜਿਹੜਾ ਇੱਕ ਕਾਨੂੰਨ ਹੈਗਾ ਇੱਕ ਰੈੱਡ ਲਾਈਨ ਹੁੰਦੀ ਆ ਇੱਕ ਰੈੱਡ ਲਾਈਨ ਤੋਂ ਬਾਹਰ ਦਾ ਏਰੀਆ ਹੁੰਦਾ ਕਈ ਜਗ੍ਹਾ ਦੇ ਰੈੱਡ ਲਾਈਨ ਦੇ ਵਿੱਚ ਅੰਦਰ ਮਕਾਨ ਬਣੇ ਹੋਏ ਨੇ ਜਾਂ ਕਿਤੇ ਕੋਈ ਬਿਲਡਿੰਗ ਬਣੀ ਹੋਈ ਹੈਗੀ ਆ ਉਹਦੇ ਕਾਨੂੰਨ ਕੁਝ ਹੋਰ ਕੰਮ ਕਰੂਗਾ ਤੇ ਜਿਹੜੀ ਉਦੋਂ ਬਾਹਰ ਹੈਗੀਆਂ ਨੇ ਬਿਲਡਿੰਗਾਂ ਉਹਦੇ ਤੇ ਕੁਝ ਹੋਰ ਐਕਸ਼ਨ ਹੋਣਾ ਹੈਗਾ ਉਹਦਾ ਕਾਰਨ ਇਹ ਦੇਖੋ ਸਭ ਤੋਂ ਪਹਿਲਾਂ ਸਾਡਾ ਫਰਜ਼ ਇਹ ਬਣਦਾ ਹੈਗਾ ਕਿ ਅਸੀਂ ਟੀਮਾਂ ਆਪਣੇ ਵੱਲੋਂ ਭੇਜੀਆਂ ਹੋਈਆਂ ਨੇ ਉਹ ਚੈੱਕ ਕਰ ਰਹੀਆਂ ਨੇ ਸਰਵੇ ਕਰਵਾ ਰਹੀਆਂ ਨੇ ਜਿਹੜੀਆਂ ਬਿਲਡਿੰਗਾਂ ਕਮਜ਼ੋਰ ਨੇ ਬਿਲਡਿੰਗਾਂ ਮੰਨ ਲਓ ਖੜੀਆਂ ਹੋਣ ਦੇ ਰਹਿਣ ਦੇ ਕਾਬਿਲ ਨਹੀਂ ਹੈਗੀਆਂ ਉਹ ਬਿਲਡਿੰਗਾਂ ਨੂੰ ਅਸੀਂ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਰਿਮੂਵ ਕਰ ਦਈਏ ਜੇ ਉਹ ਪਹਿਲਾਂ ਤੋਂ ਮਾਲਕਾਂ ਨੂੰ ਕਹੀਏ ਕਿ ਇਹਨੂੰ ਥੋੜੋ ਬਿਲਡਿੰਗ ਨੂੰ ਇਹ ਤੁਹਾਡੀ ਰਹਿਣ ਯੋਗ ਬਿਲਡਿੰਗ ਨਹੀਂ ਹੈਗੀ ਇਹਨੂੰ ਬਿਲਡਿੰਗ ਨੂੰ ਤੁਸੀਂ ਡਿਮੋਲਿਸ਼ ਕਰੋ ਜੇ ਬਾਈਜਾਸ ਉਹ ਨਹੀਂ ਕਰਦੇ ਤਾਂ ਖੁਦ ਕਾਰਪੋਰੇਸ਼ਨ ਉਹ ਜ਼ਿੰਮੇਵਾਰੀ ਲਊਗੀ ਉਦੋਂ ਅਲਾਵਾ ਇੱਕ ਗੱਲ ਇਹ ਹੈ ਕਿ ਕੁਝ ਬਿਲਡਿੰਗਾਂ ਇਹੋ ਜਿਹੀਆਂ ਹੈਗੀਆਂ ਨੇ ਨਹੀਂਆਂ ਅਨੌਥਰਾਇਜ਼ ਬਣੀਆਂ ਹੋਈਆਂ ਹੈਗੀਆਂ ਨੇ ਬਹੁਤ ਉੱਚੀਆਂ-ਉੱਚੀਆਂ ਬਿਲਡਿੰਗਾਂ ਬਣ ਗਈਆਂ ਤੇ ਬਹੁਤ ਜ਼ਿਆਦਾ ਵੈਲਸ਼ਰੋ ਦੇ ਵਿੱਚ ਹੈਗੀ ਆ ਔਰ ਉਹਨਾਂ ਦੀ ਜਿਹੜੀ ਸਟਰੈਂਥ ਉਹ ਵੀ ਪ੍ਰੋਪਰ ਨਹੀਂ ਹੈਗੀ ਔਰ ਉਹਦੇ ਵਿੱਚ ਘੱਟੋ-ਘੱਟ ਨਹੀਂ ਤਾਂ ਮੇਖਲ ਵੀ 100-100 ਤੋਂ 200 ਲੋਕ ਰਹਿੰਦੇ ਹੈਗੇ ਆ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀ ਜਿਆਦਾ ਉਹਨਾਂ ਨੂੰ ਤੁਸੀਂ ਆਪਣੇ ਸਿਸਟਮ ਦੇ ਵਿੱਚ ਲੈ ਕੇ ਆਓ ਨਕਸ਼ੇ ਵਗੈਰਾ ਪਾਸ ਕਰਵਾਓ ਤੇ ਉਹਨੂੰ ਉਸ ਮੁਤਾਬਕ ਬਣਾਓ ਜਿਸ ਤਰ੍ਹਾਂ ਮੁਤਾਬਕ ਜੋ ਸਾਡੀ ਪਾਲਿਸੀ ਕਹਿੰਦੀ ਆ ਜੇ ਉਹ ਨਹੀਂ ਕਰਵਾਉਂਦੇ ਤਾਂ ਅਸੀਂ ਉਹ ਬਿਲਡਿੰਗਾਂ ਨੂੰ ਸੀਲ ਇਹ ਜੇ ਅਸੀਂ ਸਾਡੀਆਂ ਅੱਜ ਵੀ ਮੀਟਿੰਗਾਂ ਸੀ ਮੈਂ ਹੁਣ ਇਸੇ ਦਫ਼ਤਰ ਬੈਠਾ ਹੈਗਾ ਤੇ ਕਮਿਸ਼ਨਰ ਸਾਹਿਬ ਹੁਣ ਡੀਸੀ ਦੀ ਮੀਟਿੰਗ ਦੇ ਵਿੱਚੋਂ ਆਏ ਨੇ ਤੇ ਅਸੀਂ ਹੁਣ ਆਪਸੀ ਮੀਟਿੰਗ ਕਰਨੀ ਹੈਗੀ ਆ ਅਸੀਂ ਜਿਹੜਾ ਉਹ ਵਰਕਿੰਗ ਹੁਣ ਤੱਕ ਹੋਈ ਆ ਉਹਦਾ ਗੱਲਬਾਤ ਮੁਸ਼ਕਲੀ ਆ ਕਿ ਹੁਣ ਤੱਕ ਉਹਥੇ ਕੀ ਕਰਕੇ ਆਏ ਨੇ ਤਾਂ ਹੁਣ ਅੱਗੇ ਵਾਸਤੇ ਜੋ ਅਸੀਂ ਕਰਨਾ ਤਾਂ ਉਹ ਅਸੀਂ ਇਸ ਤੋਂ ਮੀਟਿੰਗ ਤੋਂ ਬਹੁਤ ਤੁਹਾਨੂੰ ਦੱਸ ਦੇਵਾਂਗੇ ਕਿ ਅਸੀਂ ਆਹ ਕਰਨ ਜਾ ਰਹੇ ਹਾਂ ਮੇਰ ਸਾਹਿਬ ਇਹਨੂੰ ਦੇਖ ਕੇ ਇਹ ਜਿਹੜੇ ਅਧਿਕਾਰੀ ਜ਼ਿੰਮੇਵਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਉਹ ਕੁੱਤੇ ਬਹੁਤ ਸਾਰੇ ਦੇ ਨਕਸ਼ੇ ਬਿਨਾ ਪਾਸ ਹੋਏ ਕਿਸੇ ਚੈੱਕ ਨਹੀਂ ਕਰਿਆ ਜਾ ਕੇ ਜੋ ਉਹਨਾਂ ਦੀ ਕੀ ਮਿਲੀ ਭੁਗ ਸੀਗੀ ਇਹ ਸਾਰਾ ਸਾਹਮਣੇ ਆਇਆ ਦੇਖੋ ਇਹ ਕਾਫੀ ਸਮਝਦਾ ਕਿ ਕੋਈ ਇਹ ਇਹ ਕਹਿਣਾ ਬੜਾ ਜਲਦਬਾਜੀ ਵਾਲੀ ਗੱਲ ਹੋ ਜੂਗੀ ਕਿ ਕਿਹਦੀ ਜ਼ਿੰਮੇਵਾਰੀ ਬਣਦੀ ਆ ਕਿਹਦਾ ਕਸੂਰ ਹੈਗਾ ਕਦੋਂ ਬਿਲਡਿੰਗ ਬਣੀ ਸੀ ਜਿਹੜੀ ਬਿਲਡਿੰਗ ਹੁਣ ਬਣਨੀ ਸ਼ੁਰੂ ਹੋਈ ਸੀ ਜਿਹਦਾ ਕਾਰਨ ਕਰਕੇ ਬਿਲਡਿੰਗ ਗਿਰੀ ਆ ਉਹ ਕਦੋਂ ਸ਼ੁਰੂ ਹੋਈ ਸੀਗੀ ਉਥੇ ਮਤਲਬ ਉਹਨਾਂ ਨੇ ਕੋਈ ਐਪਲੀਕੇਸ਼ਨ ਅਪਲਾਈ ਕੀਤਾ ਸੀ ਜਾਂ ਨਹੀਂ ਕੀਤਾ ਸੀਗਾ ਉਹ ਅਸੀਂ ਮਤਲਬ ਉਸ ਗੱਲ ਦਾ ਵੀ ਪਤਾ ਕਰਵਾ ਰਹੇ ਆਂ ਵੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਦੇਖੋ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਬਣਦੀ ਆ ਕਿਉਂਕਿ ਜਿਹੜੇ ਜਾਨਾਂ ਚਲੀਆਂ ਗਈਆਂ ਉਹ ਵਾਪਸ ਨਹੀਂ ਆਉਣੀਆਂ ਜਿਹਦੇ ਪਰਿਵਾਰ ਦਾ ਕੋਈ ਚਿਰਾਗ ਬੁਝ ਗਿਆ ਉਹਨੇ ਵਾਪਸ ਨਹੀਂ ਆਉਣਾ ਤੋਂ ਮਤਲਬ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜੋ ਜ਼ਿੰਮੇਵਾਰ ਬੰਦਾ ਅਧਿਕਾਰੀ ਹੈਗਾ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਹੋਊਗੀ ਮੋੜੇ ਵਿੱਚ ਜਿਹੜੇ ਬਰਗੇਡੀਆਂ ਬਿਲਡਿੰਗਾਂ ਚ ਕੰਮਾਂ ਕਸਟਕ ਤੋਂ ਕੰਮ ਚੱਲ ਰਿਹਾ ਉਹ ਲੈ ਕੇ ਕੋਈ ਐਕਸ਼ਨ ਕਿਹਾ ਜਾਵੇ ਜਿੰਨਾ ਚਿਰ ਪਹਿਲਾਂ ਕਲੀਅਰ ਲੈ ਲਓ ਮੋਗਲੀ ਲੈਂਸ ਲੈ ਲਓ ਉਸ ਤੋਂ ਬਾਅਦ ਇਹਦਾ ਕੰਮ ਸ਼ੁਰੂ ਕਰੋ ਦੇਖੋ ਅਸੀਂ ਜਿਹੜੀ ਮੀਟਿੰਗ ਹੋਣ ਕਰਨ ਜਾ ਰਹੇ ਆ ਮੈਂ ਇਸ ਦਾ ਮੈਂ ਮਤਲਬ ਫੋਨ ਤੇ ਤਾਂ ਸਾਰੀ ਗੱਲਬਾਤ ਕਮਿਸ਼ਨ ਸਾਹਿਬ ਨਾਲ ਮੇਰੀ ਹੁੰਦੀ ਰਹਿੰਦੀ ਆ ਮੈਂ ਉਹਨਾਂ ਨੂੰ ਕਿਹਾ ਸੀ ਇਮੀਡੀਏਟ ਜਿਹੜੀਆਂ ਬਿਲਡਿੰਗਾਂ ਦੇ ਆਪਾਂ ਨੂੰ ਕੋਈ ਨੇ ਅਪਲਾਈ ਨਹੀਂ ਕੀਤਾ ਹੋਇਆ ਕੰਮ ਚੱਲ ਰਿਹਾ ਹੈਗਾ ਉਹਨਾਂ ਦਾ ਇਮੀਡੀਏਟ ਬੰਦ ਕਰੋ ਉਹਨੂੰ ਕੰਮ ਨੂੰ ਰੋਕੋ ਉਹਨੂੰ ਕਹੋ ਆਪਾਂ ਪਹਿਲਾਂ ਫਾਰਮੈਲਟੀ ਪੂਰੀ ਕਰੇ ਉਦੋਂ ਉਸ ਜੇਕਰ ਉਹ ਨਹੀਂ ਪੂਰੀ ਕਰਦਾ ਤਾਂ ਉਹਨੂੰ ਇਮੀਡੀਏਟ ਉੱਥੇ ਹੀ ਰੋਕ ਦਿੱਤਾ ਜਾਵੇ ਜਿਹੜੀਆਂ ਦੂਸਰੀਆਂ ਹੈਗੀਆਂ ਉਹ ਤੁਹਾਨੂੰ ਮੈਂ ਦੱਸ ਚੁੱਕੀਆਂ ਆਂ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੀਆਂ ਕੋਈ ਬਿਲਡਿੰਗਾਂ ਕਮਜ਼ੋਰ ਨੇ ਉਹਨਾਂ ਨੂੰ ਅਸੀਂ ਮਤਲਬ ਢਾਹੁਣ ਦੀ ਗੱਲ ਕਰਾਂਗੇ ਜਿਹੜੀਆਂ ਬਿਲਡਿੰਗਾਂ ਦੇ ਬਹੁਤ ਜ਼ਿਆਦਾ ਵਾਇਲੇਸ਼ਨ ਹੈਗੀ ਆ ਔਰ ਉੱਥੇ ਅਸੀਂ ਉਹਨੂੰ ਮਤਲਬ ਨੋਨ ਮੁਤਾਬਕ ਜਿਹੜੀ ਹੈਗੀ ਆ ਉਹਨੂੰ ਉਸ ਤਰ੍ਹਾਂ ਪਾਸ ਕਰਾਂਗੇ ਤਾਂ ਹੀ ਉਹ ਬਦਲ ਕੇ ਕੰਮ ਕਰ ਪਾਊਗਾ ਅਗਰ ਨਹੀਂ ਕੰਮ ਕਰਨਾ। ਥੈਂਕ ਯੂ।